ਕਿਉਂਕਿ ਗੱਲ ਚੱਲੀ ਸੀ ਵੀ ਪਰਮੇਸ਼ਰ ਦਾ ਨਾਮ ਲੈਣਾ, ਸੰਗਤ ਵਿੱਚ ਬੈਠਣਾ, ਸੇਵਾ ਕਰਨੀ ਸਭ ਤੋਂ ਔਖੀ ਹੈਗੀ। ਗੱਲਾਂ ਕਰਨੀਆਂ ਸੌਖੀਆਂ ਨੇ ਤੇ ਇਹਦੀ ਕਮਾਈ ਕਰਨੀ, ਇੱਧਰ ਨੂੰ ਤੁਰਨਾ ਬੜਾ ਔਖਾ ਗਾ। ਦੋ ਮਜ਼ਦੂਰ ਨੇ, ਕਿਤੇ ਰਸਤੇ ਵਿੱਚ ਬੈਠੇ ਨੇ, ਉਡੀਕ ਵਿੱਚ ਨੇ, ਉਦਾਸ ਬੈਠੇ ਨੇ, ਮਨ ਵਿੱਚ ਉਦਾਸੀ ਬੜੀ ਆ। ਇੱਕ ਗਰੀਬੀ ਹੈ ਤੇ ਇੱਕ ਕੋਈ ਕੰਮ ਨਾ ਮਿਲਿਆ, ਕੋਈ ਦਿਹਾੜੀ ਨਾ ਮਿਲੀ, ਬੈਠੇ ਨੇ। ਕਹਿੰਦੇ ਕੀ ਹੋਇਆ? ਕਹਿੰਦੇ ਜਿਹੜੇ ਸੜਕ ਦੇ ਉੱਪਰ ਬੈਠੇ ਨੇ ਇੱਕ ਸਾਈਡ ਤੇ, ਬੜੇ ਉਦਾਸ ਨੇ। ਉੱਥੋਂ ਦੀ ਕਹਿੰਦੇ ਇੱਕ ਅਮੀਰ ਬੰਦਾ, ਇੱਕ ਸਰਦਾਰ, ਜਿਹਦੇ ਕੋਲੇ ਬੜੀ ਮਹਿੰਗੀ ਗੱਡੀ ਆ, ਉਹ ਕਹਿੰਦੇ ਕੋਲ ਦੀ ਲੰਘਿਆ। ਜਦੋਂ ਕਹਿੰਦੇ ਕੋਲ ਦੀ ਗੱਡੀ ਲੈ ਕੇ ਚਲਿਆ ਗਿਆ, ਕਹਿੰਦਾ ਇਹ ਦੋਨੇ ਗੱਲਾਂ ਕਰਦੇ ਨੇ, ਰੱਬਾ ਇੱਕ ਉਹ ਵੀ ਲੋਕ ਨੇ ਜਿਹੜੇ ਮਹਿੰਗੀਆਂ ਗੱਡੀਆਂ ਵਿੱਚ, ਜਿਨ੍ਹਾਂ ਦੇ ਕੋਲੇ ਬੜੀਆਂ ਸੁੱਖ ਸਹੂਲਤਾਂ ਨੇ, ਪਰ ਸਾਨੂੰ ਇੱਕ ਟਾਈਮ ਦੀ ਰੋਟੀ ਵੀ ਨਹੀਂ ਮਿਲਦੀ,
ਇੱਧਰ ਵਿਸਾਖੀ ਆ ਜੀ।
ਇੱਕ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਅੱਜ ਮਜ਼ਦੂਰੀ ਨਹੀਂ ਮਿਲੀ, ਅੱਜ ਸੋਚੀ ਜਾ ਰਹੇ ਹਾਂ। ਅਤੇ ਇਹ ਇੱਕ ਮਹਿੰਗੀ ਗੱਡੀ ਵਿੱਚ ਜਾ ਰਿਹਾ ਸਰਦਾਰ ਬੰਦਾ ਗਾ, ਰੱਬਾ ਕਿਤੇ ਸਾਡੇ ਕੋਲ ਵੀ ਹੋਵੇ। ਕਹਿੰਦੇ ਇਹ ਦੋਨੇ ਆਪਸ ਵਿੱਚ ਗੱਲਾਂ ਕਰੀ ਜਾਂਦੇ ਨੇ, ਦੋਨੇ ਮਜ਼ਦੂਰ ਗੱਲਾਂ ਕਰਦੇ ਕਰਦੇ ਜਿਹੜਾ ਸਰਦਾਰ ਜੀ ਕਹਿੰਦੇ ਗੱਡੀ ਦੇ ਵਿੱਚ ਦੀ ਲੰਘਿਆ ਸੀ ਨਾ, ਉਹ ਥੋੜ੍ਹੀ ਜਿਹੀ ਸੌ ਕੁ ਮੀਟਰ 'ਤੇ ਗਿਆ ਗੱਡੀ ਲੈ ਕੇ। ਉਹ ਸੌ ਮੀਟਰ ਤੋਂ ਕਹਿੰਦੇ ਪਿੱਛੇ ਫਿਰ ਵਾਪਸ ਮੁੜ ਆਇਆ। ਸੋਚਿਆ ਮਨਾ ਜਿਹਦੇ ਬੰਦਿਆਂ ਦੇ ਮੈਂ ਦੋ ਬੰਦੇ ਬੈਠੇ ਨੇ, ਮਜ਼ਦੂਰ ਬੈਠੇ ਨੇ, ਬੜੇ ਉਦਾਸ ਨੇ। ਉਹ ਵਾਪਸ ਗੱਡੀ ਮੋੜੀ ਤੇ ਵਾਪਸ ਉਹਨਾਂ ਦੇ ਕੋਲੇ ਆ ਕੇ ਗੱਡੀ ਖੜ੍ਹਾ ਦਿੱਤੀ। ਇਹ ਗੱਲਾਂ ਕਰੀ ਜਾਂਦੇ ਨੇ ਆਪਸ ਦੇ ਵਿੱਚ। ਕਹਿੰਦੇ ਗੱਡੀ ਖੜ੍ਹਾ ਕੇ ਉਤਰ ਕੇ ਗੱਡੀ ਦੇ ਵਿੱਚੋਂ ਕਹਿੰਦੇ ਬਾਹਰ ਆਇਆ। ਜਦੋਂ ਪੁੱਛਿਆ ਵੀ ਤੁਸੀਂ ਕਿੱਥੋਂ ਹੋ, ਕਿਵੇਂ ਬੈਠੇ ਹੋ, ਸਾਰੀ ਗੱਲ ਦੱਸੀ। ਕਹਿੰਦੇ ਜੀ ਤੁਹਾਡੀਆਂ ਅਸੀਂ ਗੱਲਾਂ ਕਰ ਰਹੇ ਸੀ, ਪਹਿਲਾਂ ਤਾਂ ਇਹ ਦੱਸੋ ਤੁਹਾਨੂੰ ਪਤਾ ਕਿਵੇਂ ਲੱਗਿਆ? ਅਸੀਂ ਤੁਹਾਡੀਆਂ ਹੀ ਗੱਲਾਂ ਕਰ ਰਹੇ ਸੀ ਵੀ ਇੰਨੀ ਮਹਿੰਗੀ ਗੱਡੀ ਵਿੱਚ ਸਰਦਾਰ ਜੀ ਜਾ ਰਹੇ ਨੇ ਅਤੇ ਸਾਨੂੰ ਇੱਕ ਟਾਈਮ ਦੀ ਰੋਟੀ ਵੀ ਨਹੀਂ ਮਿਲਦੀ।
ਅੱਜ ਮਜ਼ਦੂਰੀ ਨਹੀਂ ਮਿਲੀ, ਬੜੇ ਉਦਾਸ ਹਾਂ। ਅਸੀਂ ਤੁਹਾਡੀਆਂ ਗੱਲਾਂ ਹੀ ਕਰ ਰਹੇ ਹਾਂ, ਪਰ ਤੁਸੀਂ ਵਾਪਸ ਮੁੜ ਆਏ, ਸਾਨੂੰ ਇਹ ਦੱਸੋ ਤੁਹਾਨੂੰ ਪਤਾ ਕਿਵੇਂ ਲੱਗਿਆ? ਉਹ ਕਹਿੰਦਾ ਵੀ ਨਹੀਂ, ਮੈਨੂੰ ਕੋਈ ਪਤਾ ਨਹੀਂ ਲੱਗਿਆ, ਮੈਂ ਤਾਂ ਵੈਸੇ ਹੀ ਮੁੜ ਆਇਆ, ਮੈਂ ਤਾਂ ਤੁਹਾਨੂੰ ਵੇਖ ਕੇ ਲੰਘਿਆ ਸੀ ਤੇ ਬੜੇ ਉਦਾਸ ਬੈਠੇ ਨੇ, ਪੁੱਛ ਕੇ ਉਹਨਾਂ ਕਾਰਨ ਕੀ? ਕਹਿੰਦਾ ਵੀ ਇੰਨੀ ਮਹਿੰਗੀ ਗੱਡੀ ਤੁਹਾਡੇ ਕੋਲ ਤਾਂ ਮਾਇਆ ਬੜੀ ਹੋਵੇਗੀ, ਤੁਸੀਂ ਤਾਂ ਬੜੇ ਸੌਖੇ ਹੋਵੋਗੇ। ਉਹ ਕਹਿੰਦਾ ਵੀ ਦੱਸੋ ਤੁਹਾਨੂੰ ਮਜ਼ਦੂਰੀ ਕਿੰਨੀ ਮਿਲਦੀ ਹੈ? ਕਹਿੰਦੇ ਜੀ ਚਾਰ ਸੌ ਰੁਪਈਆ। ਅੱਛਾ, ਤੁਸੀਂ ਫਿਰ ਇੱਦਾਂ ਕਰੋ, ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਸੌ ਰੁਪਈਆ ਵੱਧ ਦੇਵਾਂਗਾ, ਪੰਜ ਸੌ ਰੁਪਈਆ ਦੇਵਾਂਗਾ, ਆ ਦਿਓ, ਜੋ ਮੈਂ ਕੰਮ ਕਵਾਂਗਾ ਕਰਿਓ, ਥੋੜ੍ਹਾ ਜਿਹਾ ਕੰਮ ਹੈਗਾ। ਗੱਡੀ ਵਿੱਚ ਬਿਠਾਇਆ ਦੋਨਾਂ ਨੂੰ, ਗੱਡੀ ਦੇ ਵਿੱਚ ਬਿਠਾ ਕੇ ਕਹਿੰਦੇ ਆਪਣੇ ਘਰ ਲਿਆਇਆ। ਘਰੇ ਕੋਈ ਸੀਮਿੰਟ ਨਹੀਂ, ਕੋਈ ਬਜਰੀ ਨਹੀਂ, ਕੋਈ ਕੰਮ ਨਹੀਂ। ਇਹ ਵੇਖਦੇ ਨੇ ਵੀ ਸਾਨੂੰ ਕਾਹਦੇ ਲਈ ਲੈ ਕੇ ਆਇਆ, ਘਰੇ ਕੋਈ ਕੰਮ ਵੀ ਨਹੀਂ ਚੱਲਦਾ। ਕਹਿੰਦੇ ਅੰਦਰ ਮਹਿਲ ਦੇ ਵਿੱਚ, ਕੋਠੀ ਦੇ ਵਿੱਚ ਲੈ ਕੇ ਇੱਕ ਨਵਾਂ ਗਲੀਚਾ ਵਿਛਾਇਆ ਥੱਲੇ। ਉਹਨਾਂ ਦੀ ਕਹਿੰਦੇ ਬੜੀ ਆਓ ਭਗਤ ਕੀਤੀ, ਜਲ ਪਾਣੀ ਚਾਹ ਪਾਣੀ ਛਕਾਇਆ। ਉਹਨਾਂ ਨੂੰ ਇੱਕ ਗੱਲ ਕਹੀ ਵੀ ਆਹ ਗਲੀਚਾ ਪਿਆ, ਜਿੰਨਾ ਚਿਰ ਮੈਂ ਬੈਠਾਂਗਾ ਕਨਾ ਬਾਣੀ ਪੜ੍ਹਾਂਗਾ, ਨਾਮ ਜਪਾਂਗਾ, ਓਨਾ ਚਿਰ ਬੈਠਣਾਗਾ, ਉੱਠਣਾ ਨਹੀਂ। ਤੁਹਾਨੂੰ ਮਜ਼ਦੂਰੀ ਦੁੱਗਣੀ ਦੇਵਾਂਗਾ, ਬੈਠਣਾ ਅੱਠ ਘੰਟੇ ਆ, ਕਿਉਂ? ਤੁਸੀਂ ਅੱਠ ਘੰਟੇ ਮਜ਼ਦੂਰੀ ਕਰਦੇ ਹੋ, ਚਾਰ ਸੌ ਦੇ ਵਿੱਚ ਮੈਂ ਤੁਹਾਨੂੰ ਪੰਜ ਸੌ ਰੁਪਈਆ ਦੇਵਾਂਗਾ, ਉਹ ਤੋਂ ਵੱਧ ਬਿਠਾਉਂਦਾ ਨਹੀਂ। ਆਹ ਲਓ ਗਲੀਚਾ, ਤੁਹਾਨੂੰ ਕਾਸ਼ੀ ਦੀ ਲੋੜ ਆ ਹੋਰ ਲੈ ਲਿਓ। ਚਾਹ ਪਾਣੀ ਛਕਾਇਆ, ਬਿਠਾ ਲਿਆ। ਇਹ ਸੋਚਦੇ ਨੇ ਮਨਾ ਬੜਾ ਸੌਖਾ ਇਹ ਤਾਂ ਕੰਮ ਆ, ਇਕੱਲਾ ਬੈਠਣੀ ਆ, ਨਾ ਕੱਪੜੇ ਲਿਬੜੇ ਨੇ, ਨਾ ਕਿਤੇ ਤੁਰਨਾ ਫਿਰਨਾ, ਤੇ ਇੱਥੇ ਤਾਂ ਇਕੱਲਾ ਵਾਹਿਗੁਰੂ ਵਾਹਿਗੁਰੂ ਜਪਣਾ ਗਾ, ਹੋਰ ਤਾਂ ਕੰਮ ਹੀ ਨਹੀਂ ਕੋਈ। ਕਹਿੰਦੇ ਗਲੀਚੇ ਦੇ ਉੱਪਰ ਬੈਠੇ ਨੇ ਦੋਨੇ, ਇਹ ਸਰਦਾਰ ਜੀ ਬਾਣੀ ਪੜ੍ਹ ਰਹੇ ਨੇ ਤੇ ਪਿੱਛੇ ਬੋਲ ਰਹੇ ਨੇ। ਇਹਨਾਂ ਨੂੰ ਕਹਿ ਜਾਂਦਾ ਵੀ ਤੁਸੀਂ ਨਾਮ ਜਪੀ ਚੱਲੋ, ਮੂਲ ਮੰਤਰ ਦਾ ਪਾਠ ਕਰੀ ਚੱਲੋ, ਵਾਹਿਗੁਰੂ ਵਾਹਿਗੁਰੂ ਕਹੀ ਚੱਲੋ। ਇਹ ਕਰੀ ਜਾਂਦੇ ਨੇ। ਹੁਣ ਘੰਟਾ ਅੱਧਾ ਘੰਟਾ ਲੰਘਿਆ ਪਿਆਰਿਓ, ਚੌਂਕੜਾ ਮਾਰਿਆ।
ਖੱਲੀ ਚੜ੍ਹ ਗਈ ਬੈਠੇ ਬੈਠਿਆਂ ਦੀ। ਇਹ ਕਹਿੰਦੇ, ਸਰਦਾਰ ਜੀ, ਥੋੜ੍ਹਾ ਤੁਰ ਫਿਰ ਲਈਏ। ਉਹ ਕਹਿੰਦੇ ਵੀ ਤੁਰ ਫਿਰ ਲਓ, ਪਰ ਨਾਮ ਜਪੀ ਜਾਣਾ, ਬੋਲੀ ਜਾਣਾਗਾ ਸਤਨਾਮ ਵਾਹਿਗੁਰੂ। ਕਹਿੰਦੇ ਕੁਝ ਸਮਾਂ ਤੁਰੇ ਫਿਰੇ ਤੇ ਫਿਰ ਬਹਿ ਗਏ, ਫਿਰ ਉੱਠ ਖੜ੍ਹੇ ਤੇ ਫਿਰ ਬਹਿ ਗਏ। ਤੀਸਰੀ ਵਾਰੀ ਕਹਿੰਦੇ ਜਦੋਂ ਚੌਂਕੜਾ ਮਾਰ ਕੇ ਬੈਠੇ, ਪੈਰ ਸੌਂ ਗਏ ਤੇ ਲੱਤ ਸੌਂ ਗਈ। ਕਹਿਣ ਲੱਗੇ, ਸਰਦਾਰ ਜੀ, ਲੱਤ ਸੌਂ ਗਈ, ਪੈਰ ਸੌਂ ਗਏ ਆ, ਬੈਠਿਆ ਨਹੀਂ ਜਾਂਦਾ। ਜਦੋਂ ਕਹਿੰਦੇ ਦੋ ਤਿੰਨ ਘੰਟੇ ਲੰਘੇ ਪਿਆਰਿਓ, ਉਹ ਤਾਂ ਬੜੇ ਔਖੇ ਹੋਏ। ਕਹਿਣ ਲੱਗੇ, ਜੀ ਤੁਹਾਨੂੰ ਸਾਨੂੰ ਤਾਂ ਜੀ ਇਹ ਮਜ਼ਦੂਰੀ ਦੀ ਦਿਹਾੜੀ ਦੀ ਲੋੜ ਨਹੀਂ, ਪਰ ਇਹ ਕੰਮ ਤਾਂ ਬੜਾ ਔਖਾ ਗਾ, ਬੈਠਣਾ ਬੜਾ ਔਖਾ ਗਾ, ਨਾਮ ਜਪਣਾ ਬੜਾ ਔਖਾ ਗਾ, ਇਹ ਨਹੀਂ ਕੰਮ ਹੋਣਾ। ਸਾਨੂੰ ਇਹ ਮਾਇਆ ਦੀ ਲੋੜ ਨਹੀਂ, ਸਾਨੂੰ ਸੁੱਤੀ ਦਿਓ, ਅਸੀਂ ਜਾਂਦੇ ਹਾਂ। ਸਰਦਾਰ ਜੀ ਕਹਿਣ ਲੱਗੇ, ਤੁਸੀਂ ਜੋ ਗੱਲਾਂ ਕਰਦੇ ਸੀ ਕਿ ਨਾ ਵੀ ਬੜੇ ਸੁਖੀ ਨੇ, ਮਹਿੰਗੀ ਗੱਡੀ ਵਿੱਚ ਆ, ਪਰ ਮੈਂ ਹਰ ਵੇਲੇ ਬਾਣੀ ਪੜ੍ਹਦਾ ਰਹਿਣਾ ਗਾ, ਮੈਂ ਨਾਮ ਜਪਦਾ ਰਹਿਣਾ, ਇਹ ਮੈਨੂੰ ਮੇਰੇ ਮਾਲਕ ਨੇ ਦਿੱਤੀਆਂ ਨੇ ਦਾਤਾਂ। ਕਿਉਂ? ਇਹ ਪੇਦਾਤ ਤੇਰੀ ਦਾਤਾਰ, ਇਹ ਉਹਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ, ਉਹਦੇ ਕਰਕੇ ਸੁਖੀ ਹਾਂ ਜੇ ਉਹਦੀ ਬਾਣੀ ਪੜ੍ਹਦੇ ਹਾਂ, ਉਹਦਾ ਨਾਮ ਜਪਦੇ ਹਾਂ। ਸੱਟ ਵੱਜੀ ਮਨ ਤੇ।